ਆਹ ਵੇਖੋ, ਆਹ ਕਾਰ ਜਿਵੇਂ ਕਿੱਡੀ ਸੋਹਣੀ ਆ।
ਇਹ ਹੈ ਜੀ, ਸ਼ਾਮ ਨੂੰ ਨਾ ਇਹਨਾਂ ਦਿਨਾਂ ਦੇ ਮੇਲੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗਾਣੇ ਵੀ ਚੱਲਦੇ।
ਮੇਰਾ ਫੇਵਰਿਟ ਸਟੈਪ ਚੱਕਰੀ ਹੋ।
ਚੱਕਰੀ ਹੈ?
ਹਾਂਜੀ।
ਚੱਕਰੀ ਫਿਰ ਕਰਕੇ ਦਿਖਾ ਦੇ ਰਾਹ ਮੈਨੂੰ ਫੜਾ ਦੇ।
ਦਿਖਾਣਾ।
ਇਸ ਸ਼ਹਿਰ ਨੇ ਫਾਰਮਰ ਪ੍ਰੋਟੈਸਟ ਵੀ ਪੂਰਾ ਯੋਗਦਾਨ ਦਿੱਤਾ ਸੀ।
ਤੇ ਪਿੱਛੋਂ ਅਸੀਂ ਫਰੀਦਕੋਟ ਤੋਂ ਆ ਤੇ ਇਹ ਸ਼ਹਿਰ ਸਾਨੂੰ ਐਂ ਲੱਗਦਾ ਹੁੰਦਾ ਜਿਵੇਂ ਫਰੀਦਕੋਟ ਵਰਗਾ ਹੀ।
Dhart Suhaavi channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਨਵਾਂ ਵੀਡੀਓ।
ਇਸ ਵੀਡੀਓ 'ਚ ਆਪਾਂ ਚੱਲੇ ਆ ਇੱਕ ਮੇਲੇ ਤੇ, ਜਿਹੜਾ ਕਿ ਕਨੇਡਾ ਦਾ ਇੱਕ ਪਿੰਡ ਹੈਗਾ, ਉੱਥੇ ਇਹ ਮੇਲਾ ਹੋ ਰਿਹਾ।
ਆਪਣੇ ਪਿੰਡਾਂ ਨਗਰਾਂ ਵਿੱਚ ਵੀ ਮੇਲੇ ਹੁੰਦੇ ਆ। ਅਸੀਂ ਇਹੀ ਤੁਹਾਨੂੰ ਅੱਜ ਦਿਖਾ ਕੇ ਲਿਆਉਣਾ ਹੈ ਕਿ ਇਹ ਮੇਲਾ ਆਪਣੇ ਵਰਗਾ ਹੀ ਹੁੰਦਾ ਹੈ ਜਾਂ ਇਹਦੇ ਵਿੱਚ ਕੋਈ ਫਰਕ ਹੁੰਦਾ ਹੈ।
ਤੇ ਨਾਲੇ ਜੇ ਤੁਸੀਂ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਜ਼ਰੂਰ ਕਰ ਲਿਓ।
ਤਾਂ ਆਓ ਚੱਲੀਏ ਦੇਖਣ ਫਿਰ ਆਪਾਂ ਇਹ ਮੇਲਾ।
ਚਲੋ।
ਹਾਂਜੀ, ਅਸੀਂ ਮੇਲੇ 'ਚ ਪਹੁੰਚ ਗਏ ਹਾਂ। ਸੋ ਮੇਲੇ ਦੀ ਪਹਿਲੀ ਸ਼ੁਰੂਆਤ ਹੈਗੀ ਆ ਕਾਰਾਂ, ਬੜੀਆਂ ਪੁਰਾਣੀਆਂ ਪੁਰਾਣੀਆਂ ਕਾਰਾਂ ਲੱਗਦੀਆਂ।
ਹਾਂ, ਇਹ ਰਾਹ 'ਚ ਹੀ ਲਾ ਰੱਖੀਆਂ ਇਹਨਾਂ ਨੇ।
ਹਾਂ, ਇਹ ਨਾ ਮੈਨੂੰ ਲੱਗਦਾ ਜਿਹੜੇ ਇਹਨਾਂ ਦੇ ਪਿੰਡਾਂ ਦੇ ਮੇਲੇ ਹੁੰਦੇ ਆ ਨਾ, ਉਹਦੇ 'ਚ ਇਹ ਆਪਦੀਆਂ ਪੁਰਾਣੀ ਪੁਰਾਣੀ ਕਾਰਾਂ ਦਿਖਾਉਂਦੇ ਆ। 1957 ਮਾਡਲ ਹੈ ਇਹ।
ਇਹਦਾ ਕਿਵੇਂ ਇੰਜਣ ਬਾਹਰ ਜੇ ਨੂੰ ਹੈ ਨਾ।
ਇਹ ਵੀ ਦਿਖਾਉਂਦੇ ਆ ਨਾ ਵੀ ਵੇਖੋ ਕਿੰਨੀ ਸਾਫ਼ ਪਈ ਹੈ ਹਜੇ।
ਆਹ ਵੇਖੋ ਇੱਕ ਗੱਡੀ ਜਿਵੇਂ ਉਹ ਫਿਲਮਾਂ 'ਚ ਹੁੰਦੀ ਆ ਹਨਾ, ਕਾਰਟੂਨ ਮੂਵੀਜ਼ 'ਚ।
ਹਾਂ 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 ਹਾਂ, ਦੇਖੋ ਗੱਲ ਸ਼ੌਂਕ ਦੀ ਹੈ ਨਾ ਸਾਰੀ।
ਹਾਂ,
ਬਹੁਤ ਸੋਹਣੀ ਹੈ।
ਇਹ ਗਾਂਹ ਤੱਕ ਆ ਹਨਾ ਕਾਰਾਂ ਦਾ। ਅੱਗੇ ਚੰਡੋਲਾਂ ਚੰਡੂਲਾਂ ਵੀ ਲੱਗੀਆਂ, ਉੱਥੇ ਚੱਲਦੇ ਆ।
ਹਾਂ ਹਾਂ ਹਾਂ,
ਆਹ ਵੋਲੰਟੀਅਰਸ ਫਿਰਦੇ ਆ ਇਹਨਾਂ ਦੇ। ਇਹ ਇੱਧਰ ਕਿਸੇ ਨੂੰ, ਆਮ ਬੰਦੇ ਨੂੰ ਕਾਰ ਨਹੀਂ ਲਿਆਉਣ ਦਿੰਦੇ। ਇਹ ਕਾਰਾਂ ਸਿਰਫ ਜਿਹੜੀਆਂ ਡਿਸਪਲੇ ਤੇ ਆ ਉਹੀ ਹੈਗੀਆਂ। ਤੇ ਉਧਰੋਂ ਪਿੱਛੋਂ ਰਾਹ ਬੰਦ ਕੀਤਾ ਹੋਇਆ, ਇੱਥੇ ਬਸ ਤੋਰਾ ਫੇਰਾ ਹੀ ਆ। ਤੇ ਗਾਂਹ ਜਿਵੇਂ ਅੱਧਾ ਕੁ ਕਿਲੋਮੀਟਰ ਦੀ ਵਾਟ ਹੈ ਇਹ, ਅਸੀਂ ਤੁਰ ਕੇ ਪਹੁੰਚਦੇ ਆ ਉੱਥੇ। ਤੇ ਰਾਹ 'ਚ ਇਹਨਾਂ ਨੇ ਕਾਰਾਂ ਦਾ ਡਿਸਪਲੇ ਕੀਤਾ। ਆਹ ਵੇਖੋ, ਆਹ ਕਾਰ ਜਿਵੇਂ ਕਿੱਡੀ ਸੋਹਣੀ ਆ, ਪੁਰਾਣੀ ਹੈ ਇਹ। ਸ਼ੌਂਕੀ ਬੰਦੇ ਹੈਗੇ ਇਹਨਾਂ ਨੂੰ ਨਾ। ਆਹ ਸੀਟਾਂ ਵੇਖੋ, 1932 ਮਾਡਲ ਹੈ ਇਹ।
At Summer in the City, we are doing the car show. It is a big event in Steinbach, and we are also doing a tire change game right now, and you can win money on that.
ਆ ਮੇਰੇ ਪਿੱਛੇ ਛੋਟੇ ਛੋਟੇ ਬੱਚੇ ਨਾ ਟਾਇਰ ਬਦਲ ਰਹੇ ਨੇ। ਇਹਨਾਂ ਦਾ ਇਹ ਵੀ ਮੇਲੇ ਦੇ ਵਿੱਚ ਇੱਕ ਪੂਰਾ ਕੰਪੀਟੀਸ਼ਨ ਰੱਖਿਆ ਹੋਇਆ ਕਿ ਕਿੰਨੀ ਛੇਤੀ ਟਾਇਰ ਬਦਲੂਗਾ। ਇਹ ਜਿਵੇਂ ਜੱਟਾਂ ਦੇ ਮੁੰਡੇ ਦਾ ਛੋਟੇ ਛੋਟੇ ਉਮਰ ਤੋਂ ਇਹਨਾਂ ਨੂੰ ਸਿਖਾਉਂਦੇ ਆ ਨਾ ਵੀ ਇਹ ਕਿਵੇਂ ਪੰਗੇ ਲੈਣੇ ਆ। ਸੋ ਦੇਖੋ ਜਵਾਕ ਹੁਣ ਟਾਇਰ ਚੇਂਜ ਕਰ ਰਿਹਾ, ਜਿੰਨੀ ਛੇਤੀ ਚੇਂਜ ਕਰੂਗਾ, ਜਿਹੜਾ ਸਭ ਤੋਂ ਤੇਜ਼ ਚੇਂਜ ਕਰੂਗਾ ਉਹ ਜਿੱਤ ਜਾਊਗਾ।
ਇਹ ਹੈਗੀ ਆ ਮਰਕਰੀ ਦੀ 99 ਮਾਡਲ, ਬਹੁਤ ਸੋਹਣੀ ਕਾਰ ਹੈ ਨਾ। ਤੇ ਆਹ 1975 ਮਾਡਲ ਹੈ। ਲੱਗਦਾ ਤਾਂ ਐਂ ਲੱਗਦਾ ਵੀ ਇੰਜਨ ਵੀ ਪੂਰਾ ਐਂ ਸਜਾ ਕੇ ਰੱਖਿਆ ਜਿਵੇਂ ਗੋਲਡ ਪਲੇਟਡ ਇੰਜਨ ਹੁੰਦਾ। ਬੜੇ ਸ਼ੌਂਕ ਨਾਲ ਰੱਖੀਆਂ ਕਈ ਗੱਡੀਆਂ ਦਾ। ਆਹ 1947 ਦੀ ਹੈ, ਜਦੋਂ india ਆਜ਼ਾਦ ਹੋਇਆ ਸੀ ਉਹਨਾਂ ਵੇਲੇ ਦੀ ਗੱਡੀ ਰੱਖੀ ਹੈ। ਇੰਜਨ ਦੇਖੋ, ਆ ਨੇੜੇ ਆ ਕੇ ਦੇਖੋ ਮਾੜਾ ਜਿਹਾ, ਇੰਜਨ ਕਿੰਨਾ ਪਿਆਰਾ ਸਾਂਭ ਕੇ ਰੱਖਿਆ ਜਾਂ ਐਂ ਚਮਕਾ ਕੇ ਬੰਦੇ ਨੇ। ਹਾਂਜੀ, ਅਸੀਂ ਇਸ ਮੇਲੇ 'ਚ ਆਏ ਹਾਂ। ਵਿਨੀਪੈਗ ਤੋਂ ਇਹ ਥੋੜੀ ਜੀ ਦੂਰ ਹੈ ਕਸਬਾ, ਕਸਬੇ ਦਾ ਨਾਮ ਹੈਗਾ ਸਟਾਈਨਬੈਕ। ਤੇ ਸਾਨੂੰ ਇੱਥੇ ਮਿਲੇ ਨੇ ਸੰਧੂ ਸਾਹਿਬ ਤੇ ਤੁੜ ਸਾਹਿਬ। ਇਹ ਇਸੇ ਸ਼ਹਿਰ ਦੇ ਵਾਸੀ ਨੇ, ਇਸੇ ਕਸਬੇ ਦੇ ਵਾਸੀ ਨੇ। ਇਸ ਮੇਲੇ 'ਚ ਆਏ, ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਮੇਲਾ ਕਿਵੇਂ ਹੈ ਤੇ ਕਦੋਂ ਲੱਗਦਾ ਨਾ। ਸੋ ਸੰਧੂ ਸਾਹਿਬ, ਇਹ ਮੇਲਾ ਹਰ ਇੱਕ ਸਾਲ ਲੱਗਦਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਮੇਲਾ ਸਾਡੇ ਹਰ ਸਾਲ ਹੀ ਲੱਗਦਾ, ਇਹਨਾਂ ਦਿਨਾਂ 'ਚ ਹੀ ਲੱਗਦਾ ਇਹ, ਕਿਉਂਕਿ ਇੱਕ ਤਾਂ ਵੈਦਰ ਬਹੁਤ ਵਧੀਆ ਹੋ ਜਾਂਦਾ ਹੈ ਐਂਡ ਸੈਕੰਡਲੀ ਇਹ ਬੇਸਿਕਲੀ ਇਹ ਜਿਹੜਾ ਸਾਡਾ ਸ਼ਹਿਰ ਹੈ ਫਾਰਮਿੰਗ ਬੇਸਡ ਸ਼ਹਿਰ ਹੈਗਾ ਜੀ।
ਹਾਂਜੀ, ਠੀਕ ਹੈ।
ਤਾਂ ਇੱਥੇ ਸਾਡੇ ਇਹਨਾਂ ਦਿਨਾਂ 'ਚ ਮੇਲਾ ਲੱਗਦਾ, ਕਣਕਾਂ ਕੁਣਕਾਂ ਬੀਜ ਹਟੇ ਆ ਉਹ, ਤਾਂ ਹਾਂ ਵਿਹਲੇ ਹੋ ਗਏ ਹੁਣ ਜੱਟ ਤੇ ਆ ਗਏ ਆ।
ਹੁਣ ਵਿਹਲੇ ਹੋ ਗਏ ਜਮਾ ਜੱਟ।
ਤੁਸੀਂ ਦੇਖੋਗੇ ਆਸੇ-ਪਾਸੇ ਸਾਰੇ ਆਪਦੇ ਪੁਰਾਣੇ ਕਾਰਾਂ ਗੱਡੀਆਂ ਸਭ ਉਹ ਆਪਦੀਆਂ ਲੈ ਕੇ ਆਉਂਦੇ ਆ।
ਇਹ ਮੈਨੂੰ ਦੱਸਿਓ, ਬੜਾ ਤੁਹਾਨੂੰ ਟੋਕ ਰਿਹਾ, ਇਹ ਗੱਡੀਆਂ ਦੇ ਸ਼ੌਕੀਨ ਆ ਬੰਦੇ ਆ ਨਾ ਇਹ, ਤੇ ਇਹ ਫਿਰ ਇਹ ਮੇਲੇ ਦੇ ਵਿੱਚ ਇਹ ਦਿਖਾਉਣ ਲਈ ਲੈ ਕੇ ਆਉਂਦੇ ਵੀ ਅਸੀਂ ਗੱਡੀ ਸਾਂਭੀ ਹੋਈ ਹੈ, ਜਿਵੇਂ ਆਹ ਨਾ ਜਿੰਨੀਆਂ ਵੀ ਹੈਗੀਆਂ ਨੇ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਯੈਸ, ਜਿਵੇਂ ਪੁਰਾਣੀਆਂ ਚੀਜ਼ਾਂ, ਇਹ ਆਪਣੇ ਵਾਂਗੂ ਪੰਜਾਬੀਆਂ ਵਾਂਗੂ ਇਹਨਾਂ ਨੂੰ ਵੀ ਆਪਦੇ ਪੁਰਾਣੇ ਸੰਦਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ।
ਠੀਕ ਹੈ,
ਹਾਂ, ਤੁਸੀਂ ਕੋਈ ਵੀ ਗੱਡੀ ਦੇਖੋਗੇ, ਹੁਣ ਤਾਂ ਇੱਥੇ ਗੱਡੀਆਂ, ਵੈਸੇ ਇੱਕ ਮੇਲਾ ਸਾਡੇ ਲੱਗਦਾ ਜਦੋਂ ਟਰੈਕਟਰ ਵਗੈਰਾ ਵੀ ਆਉਂਦੇ ਆ। ਹੁਣ ਤੁਸੀਂ ਕੋਈ ਵੀ ਗੱਡੀ ਦੇਖੋਗੇ, ਪੁਰਾਣੀਆਂ ਗੱਡੀਆਂ ਪਰ ਚਮਕ ਐਂ ਰਹੀਆਂ ਜਿਵੇਂ ਹੁਣੇ ਹੀ ਸ਼ੋਰੂਮ ਚੋਂ ਆਈਆਂ ਹੋਣ।
ਠੀਕ ਹੈ, ਬਿਲਕੁਲ ਜੀ।
ਸੋ ਇਹਨਾਂ ਦੀ ਸੰਭਾਈ ਹੈ ਇਹ।
ਕਈ ਗੱਡੀਆਂ ਤਾਂ ਮੈਂ ਦੇਖੀਆਂ 1930 30 40 40, ਮਤਲਬ ਆਲਮੋਸਟ 100 ਸਾਲ ਪੁਰਾਣੀਆਂ ਨੇ, ਹਨਾ।
ਹਾਂਜੀ, ਬਿਲਕੁਲ।
ਤੇ ਮੈਨੂੰ ਇੱਕ ਇਹ ਦੱਸਿਓ ਗੱਲ ਵੀ ਇਹ ਤਾਂ ਕਾਰਾਂ ਹੋ ਗਈਆਂ, ਵਿੱਚ ਹੀ ਇੱਥੇ ਜਵਾਕ ਜਿਹੜੇ ਆਪਣੇ ਜਿਵੇਂ ਆਪਣੇ punjabi ਡਾਂਸ ਵੀ ਹੋ ਰਿਹਾ, ਬਾਕੀ ਕਲਚਰਾਂ ਦੇ ਵੀ ਡਾਂਸ ਹੈ ਨਾ, ਤੇ ਤੁਸੀਂ ਇੱਥੇ ਕੋਈ ਆਹ ਝੂਲੇ ਝਾਲੇ ਵੀ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਆਪਾਂ ਇਹਨੂੰ ਐਗਜ਼ੈਕਟਲੀ ਜਿਵੇਂ ਆਪਾਂ ਜੇ punjabi 'ਚ ਕਹੀਏ ਤਾਂ ਇਹਨੂੰ ਸੱਭਿਆਚਾਰਕ ਮੇਲਾ ਹੀ ਕਹਿ ਸਕਦੇ ਹਾਂ।
ਇਹ ਮਾਘੀ ਵਾਲਾ ਮੇਲਾ ਹੀ ਹੈ।
ਕਿਉਂ ਮਾਘੀ ਵਾਲਾ ਹੀ ਆ, ਕਿਉਂਕਿ ਇੱਥੇ ਜੇ ਤੁਸੀਂ ਦੇਖੋਗੇ ਜਿਵੇਂ ਉਧਰ ਹੁਣ ਡਾਂਸਸ ਚੱਲ ਰਹੇ ਆ, ਪਰਾਂ ਚੰਡੋਲ ਹੈਗੀ ਆ, ਫਿਰ ਉਹ ਪੈਂਡੂਲਮ ਜਿਹਾ ਹੁੰਦਾ ਹੈ, ਮਤਲਬ ਹਰ ਆਪਣੇ ਜੋ ਆਪਾਂ ਉੱਥੇ ਦੇਖਦੇ, ਮਤਲਬ ਮੈਨੂੰ ਤਾਂ ਐਂ ਮਹਿਸੂਸ ਹੁੰਦਾ ਵੀ ਜਿਵੇਂ ਆਪਣੇ ਮੈਂ ਫਰੀਦਕੋਟ ਤੋਂ ਆ, ਵੀ ਜਿਵੇਂ ਸਾਡੇ ਬਾਬਾ ਫਰੀਦ ਦਾ ਮੇਲਾ ਲੱਗਦਾ ਤੇ ਉਦੋਂ ਸਾਡੇ ਮੇਰੇ ਭਾਂਜੇ ਭਾਂਜੀਆਂ ਆਉਂਦੇ, ਮੈਂ ਇਸ ਮੇਲੇ ਤੇ ਵੀ ਆਪਦੇ ਭਾਂਜੇ ਨੂੰ ਤੇ ਸਿਸਟਰ ਨੂੰ ਬੁਲਾਉਣਾ ਵੀ ਆਓ ਵੀ ਮੇਲਾ ਵੇਖੋ।
ਉਹੀ ਬਸ ਦੇਸ਼ ਹੀ ਬਦਲੇ, ਉਹੀ ਮਾਹੌਲ ਹੈ।
ਦੇਸ਼ ਹੀ ਬਦਲਿਆ, ਹਾਂਜੀ, ਮਾਹੌਲ ਉਹੀ ਬਿਲਕੁਲ ਉਹੀ ਹੈ।
ਬਾਈ ਜੀ ਨੂੰ ਪੁੱਛਦੇ ਆ, ਬਾਈ ਜੀ ਤੁਹਾਨੂੰ ਕਿਵੇਂ ਲੱਗਿਆ ਵੀ ਇਹ ਮੇਲਾ ਤੁਸੀਂ ਪਹਿਲੀ ਵਾਰ ਦੇਖਿਆ ਇੱਥੇ?
ਨਹੀਂ ਨਹੀਂ ਨਹੀਂ, ਇਹ ਮੇਰਾ ਦੂਸਰੀ ਵਾਰ ਆ। ਮੈਂ 2023 ਚ ਆਇਆ ਸੀ, ਪਿਛਲੀ ਵਾਰ ਵੀ ਵੇਖਿਆ।
ਹਾਂਜੀ ਹਾਂਜੀ।
ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਹਾਂ। ਉਦੋਂ ਵੀ ਬਹੁਤ ਇੰਜੋਏ ਕੀਤਾ। ਡਿਫਰੈਂਟ ਕਲਚਰਸ, ਹਰ ਤਰ੍ਹਾਂ ਦੇ ਵੱਖ-ਵੱਖ ਦੇਸ਼ਾਂ ਤੋਂ ਇਮੀਗ੍ਰੈਂਟਸ ਆਏ ਆ ਤੇ ਬੜਾ ਐਕਸਪਲੋਰ ਕਰਨ ਨੂੰ ਮਿਲਦਾ, ਬਹੁਤ ਅਮੇਜ਼ਿੰਗ।
ਇਹ ਗੱਲ ਖੈਰ, ਇਹ ਗੱਲ ਹਾਂ, ਇਹ ਗੱਲ ਵਧੀਆ ਕਰਦੇ ਆ, ਕਿਉਂਕਿ ਇੱਥੇ ਕਿਉਂਕਿ ਕਨੇਡਾ ਦੇ ਵਿੱਚ ਕਈ ਦੇਸ਼ਾਂ ਤੋਂ ਲੋਕ ਆਏ ਆ ਨਾ, ਤਾਂ ਇਹਨਾਂ ਮੇਲਿਆਂ ਦੇ ਛੋਟੇ ਛੋਟੇ ਮੇਲਿਆਂ ਦੇ ਵਿੱਚ ਵੀ ਇਹ ਉਹਨਾਂ ਨੂੰ ਮੌਕਾ ਦਿੰਦੇ ਆ ਵੀ ਤੁਸੀਂ ਆਪ ਦਾ ਡਾਂਸ।
ਹਾਂ, ਹਾਂਜੀ, ਗੈਟ ਟੂਗੇਦਰ ਹੋਣ ਦਾ। ਹਾਂਜੀ ਹਾਂਜੀ, ਇਹ ਬਹੁਤ ਵਧੀਆ ਐਫਰਟਸ ਹੈ।
ਹਾਂ ਹਾਂਜੀ ਹਾਂਜੀ। ਤੇ ਹੁਣ ਐਂ ਦੱਸੋ ਜੀ, ਇੱਥੇ ਖਾਣ ਪੀਣ ਨੂੰ ਵੀ ਪਕੌੜੇ ਪਕੌੜੇ ਮਿਲਦੇ ਕਿ ਨਹੀਂ?
ਹਾਂ ਬਿਲਕੁਲ ਜੀ, ਪਕੌੜਿਆਂ ਦੀਆਂ ਵੀ ਸਟਾਲਾਂ ਉੱਧਰ ਲੱਗੀਆਂ ਹੋਈਆਂ ਜਿਹੜੀ ਮੈਨੂੰ ਇਸ ਮੇਲੇ ਦੀ ਸਭ ਤੋਂ ਵਧੀਆ ਗੱਲ ਲੱਗਦੀ ਹੈ, ਜਿਹਦੇ ਕਰਕੇ ਮੈਂ ਇਹਨੂੰ ਸੱਭਿਆਚਾਰ ਕਿਹਾ, ਕਿਉਂਕਿ ਉੱਥੇ ਜਿਹੜਾ ਸਟੇਜ ਆ ਉਹਦੇ ਉੱਤੇ ਹਰ ਕੰਟਰੀ ਵਾਲੇ, ਹਰ ਪ੍ਰੋਵਿੰਸ ਵਾਲੇ ਆਪਦੇ ਕਲਚਰਲ ਡਾਂਸਸ ਦਿਖਾਉਂਦੇ ਆ, ਜੋ ਕਿ ਬਹੁਤ ਜ਼ਿਆਦਾ ਵਧੀਆ। ਜਿਵੇਂ ਹੁਣ ਸਾਡੇ ਬੱਚਿਆਂ ਨੇ ਉੱਥੇ ਗਿੱਧਾ ਦਿਖਾਇਆ, ਸ਼ਾਮ ਨੂੰ ਅੱਜ ਆਪਣੇ ਹੀ ਬੱਚਿਆਂ ਦੀ ਭੰਗੜੇ ਦੀ ਇੱਥੇ ਹੈਗੀ ਆ ਇੱਕ ਪਰਫਾਰਮੈਂਸ ਹੈਗੀ ਆ।
ਹਾਂਜੀ ਹਾਂਜੀ,
ਸੋ that's good, ਸਾਨੂੰ ਵੀ ਆਪਦੀ ਆਇਡੈਂਟੀਟੀ ਸ਼ੋਅ ਕਰਨ ਦਾ ਮੌਕਾ ਮਿਲਦਾ, ਇਵਨ ਹਰ ਕਮਿਊਨਿਟੀ ਨੂੰ ਮਿਲਦਾ।
ਤੁਸੀਂ ਇਹ ਦੇਖੋ, ਸਾਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ ਵੀ ਇਹ ਦੋ ਪੱਗਾਂ ਅੱਜ, ਉਹ ਵੀ ਵਿਨੀਪੈਗ ਤੋਂ ਦੂਰ ਇੱਕ ਪਿੰਡ ਦੇ ਵਿੱਚ ਹੈ ਨਾ, ਤੇ ਤੁਹਾਡੇ ਲਈ ਤਾਂ ਇਹ ਕੋਈ ਹੁਣ ਨਵੀਂ ਗੱਲ ਤਾਂ ਹੈ ਨਹੀਂ, ਇੱਥੇ ਪੱਗ ਦੀ ਪੂਰੀ ਪਛਾਣ ਆ ਨਾ।
ਹਾਂਜੀ, ਨਾ ਜੀ, ਪੂਰੀ ਪੂਰੀ ਪਛਾਣ ਹੈ ਜੀ, ਬਿਲਕੁਲ ਪੂਰੀ ਪਛਾਣ।
ਪੂਰੀ ਪਛਾਣ ਹੈ, ਪੂਰੀ ਰਿਸਪੈਕਟ ਹੈ।
ਹਾਂ, ਕਿਉਂਕਿ ਆਪਾਂ ਅੱਗੇ ਗੱਲ ਕਰਦੇ ਨੇ ਸਰੀ, ਟੋਰਾਂਟੋ ਵਾਲੇ ਪਾਸੇ ਤਾਂ ਬਹੁਤ ਹੈ, ਪਰ ਹੁਣ ਜਿਵੇਂ ਵਿਨੀਪੈਗ ਤੋਂ ਵੀ ਤੁਸੀਂ 100 ਘੰਟੇ ਬਾਅਦ ਬੈਠੇ ਹੋ ਨਾ,
ਹਾਂ ਬਿਲਕੁਲ ਜੀ। ਹਾਂ, ਆਪਾਂ 65 70 ਕਿਲੋਮੀਟਰ ਹੈਗੀਆਂ ਜੀ ਵਿਨੀਪੈਗ ਤੋਂ, ਸਾਊਥ ਚ ਹੈਗੇ ਆਪਾਂ।
ਤੇ ਇੱਥੇ punjabi ਪਰਿਵਾਰ ਹੈਗੇ ਆ ਜੀ, ਕਿੰਨੇ ਕੁ ਨੇ ਇਸ ਕਸਬੇ 'ਚ?
Punjabi ਪਰਿਵਾਰ ਇੱਥੇ ਨੀਅਰ ਅਬਾਊਟ punjabi ਤੇ ਗੁਜਰਾਤੀ ਪਰਿਵਾਰ ਮਿਲਾ ਕੇ I think near about 70 to 80 families ਹੋਣਗੀਆਂ ਜੀ।
ਠੀਕ ਹੈ, ਠੀਕ ਹੈ।
ਸਾਡੇ ਇੱਥੇ ਪੰਜਾਬੀਆਂ ਦਾ ਰੈਸਟੋਰੈਂਟ ਵੀ ਖੁੱਲ ਚੁੱਕਿਆ ਜੀ, ਇੱਕ ਦੋ ਖੁੱਲ ਗਏ ਇਨਫੈਕਟ।
ਦੋ ਖੁੱਲ ਗਏ,
ਬੱਲੇ ਬੱਲੇ ਬੱਲੇ।
ਹਾਂਜੀ, ਸਾਰਾ ਗੋਰੇ ਪੂਰਾ ਜੀ ਪੂਰਾ ਉੱਥੇ ਸਟਾਲ
ਫਿਰ ਇਹ ਸਮੋਸੇ ਸਮਾਸੇ ਲਾਈਕ ਕਰਦੇ ਗੋਰੇ?
ਛੋਲੇ ਪੂਰੀਆਂ, ਹਰੇਕ ਚੀਜ਼।
ਹੈ ਜੀ, ਤੁਹਾਨੂੰ ਦਿਖਾਉਣੇ ਆ। ਐਂਡ ਵੱਡੀ ਗੱਲ ਇਹ ਹੈ ਵੀ ਇਸ ਸ਼ਹਿਰ ਨੇ ਫਾਰਮਰ ਪ੍ਰੋਟੈਸਟ ਵੀ ਪੂਰਾ ਯੋਗਦਾਨ ਦਿੱਤਾ ਸੀ। ਅਸੀਂ ਇੱਥੇ ਫਾਰਮਿੰਗ ਦੀ ਅਸੀਂ ਖੁਦ ਕੀਤਾ ਸੀਗਾ ਉਦੋਂ, ਪਰ ਉਦੋਂ ਸਾਨੂੰ ਗੋਰਿਆਂ ਨੇ ਇੰਨਾ ਕੁ ਜ਼ਿਆਦਾ ਮੋਟੀਵੇਟ ਕੀਤਾ, ਕਿਉਂਕਿ ਫਾਰਮਿੰਗ ਬੇਸਡ ਹੈ, ਤਾਂ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਬਹੁਤ ਐਪਰੀਸ਼ੀਏਟ ਕੀਤਾ।
ਉਹ ਬੱਲੇ ਬੱਲੇ।
ਐਂਡ ਇਹਨਾਂ ਨੇ ਕਿਹਾ ਵੀ ਬਹੁਤ ਵਧੀਆ ਪ੍ਰੋਟੈਸਟ ਕਰ ਰਹੇ ਹੋ india 'ਚ, ਸਾਡੀ ਕੋਸ਼ਿਸ਼ ਹੈ ਵੀ ਉਹ ਥਰੂ ਆਊਟ ਵਰਲਡ ਜਾਵੇ।
ਦੇਖੋ, ਮੈਨੂੰ ਐਂ ਲੱਗਦਾ ਜੀ ਕਿ ਜਿਹੜਾ ਜੱਟ ਹੁੰਦਾ ਉਹ ਜੱਟ ਹੁੰਦਾ ਦਿਲ ਤੋਂ, ਹਨਾ।
ਜੱਟ ਹੀ ਹੁੰਦਾ ਜੀ, ਬਿਲਕੁਲ।
ਉਹਨੂੰ ਉਹ ਗੱਲਬਾਤ ਜਦੋਂ ਪਤਾ ਲੱਗਦੀ ਹੈ ਤਾਂ ਉਹ ਫਿਰ ਉਵੇਂ ਹੀ ਗੱਲ ਕਰਦਾ ਨਾ।
ਹਾਂ, ਉਵੇਂ ਹੀ ਕਰਦਾ,
ਠੀਕ ਹੈ, ਇਹਨਾਂ ਦੇ ਟਰੈਕਟਰ ਵੱਡੇ ਆ, ਇਹਨਾਂ ਦਾ ਫਾਰਮਿੰਗ ਦਾ ਸਾਈਜ਼ ਵੱਡਾ ਹੈ, ਪਰ ਅੰਦਰੋਂ ਤਾਂ ਜੱਟ ਹੀ ਹੈ ਨਾ ਇਹ।
ਫਾਰਮਿੰਗ ਦਾ ਜੱਟ ਹੀ ਹੈ, ਬਿਲਕੁਲ।
ਬਿਲਕੁਲ ਬਿਲਕੁਲ।
ਸੋ ਗੱਲਬਾਤ ਸੰਧੂ ਸਾਹਿਬ ਤੇ ਤੁਰ ਸਾਹਿਬ ਨਾਲ ਕਰਦੇ ਰਵਾਂਗੇ ਜੀ। ਮੇਲਾ ਦੇਖਦੇ ਹਾਂ ਤੇ ਵੇਖਦੇ ਹਾਂ ਇੱਥੇ ਹੋਰ ਕੀ ਕੁਛ ਆ। ਪਕੌੜਿਆਂ ਨੂੰ ਪਹਿਲਾਂ ਪਕੌੜੇ ਖਾਈਏ ਜੀ ਹੁਣ।
ਚਲੋ ਜੀ।
ਸੰਧੂ ਸਾਹਿਬ, ਹੁਣ ਥੋੜੀ ਜਿਹੀ ਲੱਗੀ ਹੈ ਭੁੱਖ, ਤੇ ਤੁਹਾਡੇ ਮੇਲੇ ਦੇ ਵਿੱਚ ਹੁਣ ਖਾਣ ਪੀਣ ਦਾ ਦੱਸੋ ਕੀ ਹਿਸਾਬ ਕਿਤਾਬ ਹੈ, ਹਨਾ? ਤੇ ਮੈਨੂੰ ਲੱਗਦਾ ਰੇਹੜੀਆਂ ਵਾਲਾ ਕੰਮ ਹੈਗਾ ਇੱਥੇ ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਆ ਸਾਡੇ ਸ਼ਹਿਰ ਦਾ ਇੱਥੋਂ ਦਾ ਲੋਕਲ ਰੈਸਟੋਰੈਂਟ ਹੈ, ਜਿਨ੍ਹਾਂ ਨੇ ਆਪ ਦਾ ਮਤਲਬ ਐਜ਼ ਏ ਰੇਹੜੀ ਲਾ ਲੈਂਦੇ ਆ ਹਰ ਮੇਲੇ ਦੇ ਵਿੱਚ, ਹਰ ਜਗ੍ਹਾ ਇਹਨਾਂ ਦਾ ਆਉਂਦਾ। ਤੇ ਜਿਵੇਂ ਉਹ ਉਧਰ ਅੱਗੇ ਦੇਖੋਗੇ ਪੁਟੀਨ ਵਾਲਿਆਂ ਦਾ ਹੈਗਾ। ਮਤਲਬ ਇਹ ਲੋਕਲ ਜਿਹੜੇ ਹੈਗੇ ਨਾ ਬਾਈ ਜੀ ਬਿਜ਼ਨਸ, ਇਹ ਇਸ ਸਮੇਂ ਦੇ ਉੱਤੇ ਆ ਕੇ ਆਪ ਦਾ ਸਾਰਾ ਬਿਜ਼ਨਸ ਕਰਦੇ ਆ ਅਪਡੇਟ ਇੱਥੇ। ਸੋ ਇਹ ਬੜਾ ਵਧੀਆ ਲੱਗਦਾ ਹੈ, ਲੋਕਲ ਇਹ ਆਪਦਾ ਦਿਖਾਉਂਦੇ ਆ। ਐਂਡ ਬਹੁਤ ਵੱਡੀ ਗੱਲ ਇੱਥੇ ਇਹ ਹੈ, ਇੱਥੋਂ ਦੇ ਲੋਕ ਆਪਦੇ ਲੋਕਲ ਬਿਜ਼ਨੈਸਸ ਨੂੰ ਸਪੋਰਟ ਬਹੁਤ ਜ਼ਿਆਦਾ ਕਰਦੇ ਆ। ਤੁਸੀਂ ਦੇਖੋਗੇ ਵੱਡੇ ਵੱਡੇ ਫੂਡ ਚੇਨਸ ਤੇ ਅੱਜ ਇੰਨਾ ਰਸ਼ ਨਹੀਂ ਹੋਊਗਾ ਜਿੰਨਾ ਇਹਨਾਂ ਦੇ ਬਿਜ਼ਨੈਸਸ ਤੇ ਹੋਊਗਾ।
ਇਹ ਤਾਂ ਖੈਰ ਹਾਂ, ਦੇਖਾ ਲਾਈਨਾਂ ਲੱਗੀਆਂ ਪਈਆਂ, ਲੰਬੀਆਂ ਲੰਬੀਆਂ ਲਾਈਨਾਂ।
ਹਾਂ, ਲਾਈਨਾਂ ਦੇਖੋ ਲੱਗੀਆਂ ਹੋਈਆਂ ਇਹ, ਬਿਲਕੁਲ।
ਇੱਥੇ ਕੋਈ ਐਂ ਤਾਂ ਨਹੀਂ ਹੈਗਾ ਵੀ ਲਾਈਨ ਨੂੰ ਤੋੜ ਕੇ ਜਾਂਦੇ ਆ ਵੀ ਜਿਵੇਂ ਬਹੁਤ ਆਈ ਤਾਂ ਨਹੀਂ ਪੈਂਦੀ?
ਨਾ ਜੀ ਨਾ, ਪੂਰਾ ਪੂਰਾ ਡਿਸਪਲਿਨ ਹੈ ਜੀ ਇੱਥੇ। ਲਾਈਨ ਦੇ ਵਿੱਚ ਚਾਹੇ ਅੱਧਾ ਘੰਟਾ ਖੜਨਾ ਪਵੇ ਚਾਹੇ ਘੰਟਾ, ਹਰ ਬੰਦਾ ਖੜਾ ਰਹੂ, ਲਾਈਨ ਦੇ ਵਿੱਚ ਹੀ ਰਹੂ।
ਇੱਥੇ ਆਹ ਸਟੇਜ ਤੇ ਹੁਣ ਪਰਫਾਰਮੈਂਸ ਹੋਣਗੀਆਂ। Multicultural mela ਹੈ ਇਹ ਤੇ ਲੋਕਾਂ ਨੇ ਨਾ ਆਪਦੇ ਆਪਦੇ ਐਥਨੀਸਿਟੀਜ਼ ਵਾਲਿਆਂ ਨੇ ਡਾਂਸ ਕਰਨੇ ਆ। ਆਪਣਾ punjab ਦਾ ਵੀ ਹੁਣ ਹੋਣ ਲੱਗਿਆ।
Hello, hello, everybody. Welcome to Cultures in the City. We're about to kickstart things off now here at the Culture Stage.
ਵਾਲੀਆਂ ਕੰਨਾਂ ਵਿੱਚ ਪਈਆਂ ਹੋਈਆਂ ਵਾਲੀਆਂ, ਨੀ ਮੈਂ ਖੁਦ ਖੁਦ ਚੱਕਦੀ ਫਿਰਾਂ ਤੇ ਬੱਬਾ ਮਾਰ ਨੱਚਦੀ ਫਿਰਾਂ। ਨੀ ਕਾਲੇ ਰੰਗ ਦਾ ਪਰਾਂਦਾ ਮੇਰੇ ਸੱਜਣਾ ਨੇ ਆਂਦਾ, ਨੀ ਮੈਂ ਚੁੰਨੀਆਂ ਰੱਖਦੀ ਫਿਰਾਂ ਤੇ ਬੱਬਾ ਮਾਰ ਨੱਚਦੀ ਫਿਰਾਂ।
ਮੇਰੇ ਪਿੱਛੇ ਇੱਕ ਸਟੇਜ ਲੱਗੀ ਹੈ ਜੀ, ਇੱਥੇ ਅਲੱਗ-ਅਲੱਗ ਜਿਹੜੇ ਕਲਚਰਸ ਹੈਗੇ ਆ ਉਹ ਆਪਣੇ ਡਾਂਸ ਪੇਸ਼ ਕਰਦੇ ਆ। ਸੋ ਇੱਥੇ punjabi ਡਾਂਸ ਵੀ ਪਿੱਛੇ ਜੇ ਹੋ ਕੇ ਹਟਿਆ ਹੁਣੇ ਕੁਝ ਸਮਾਂ ਪਹਿਲਾਂ, ਤੇ ਖੂਬਸੂਰਤੀ ਇਹ ਹੈਗੀ ਹੈ ਕਿ ਭੰਗੜੇ ਤੇ ਵੀ ਗੋਰੇ ਗੋਰੀਆਂ ਨੱਚੇ ਆ। ਇਹ ਜਿਹੜੇ ਲੋਕ ਨੇ ਹਰ ਕਲਚਰ ਨੂੰ ਲਾਈਕ ਕਰਦੇ ਆ, ਉਹ ਵੇਖਣਾ ਚਾਹੁੰਦੇ ਆ ਕਿ ਇਹਨਾਂ ਦਾ ਖਾਣ ਪੀਣ ਕਿਹੋ ਜਿਹਾ, ਇਹਨਾਂ ਦੇ ਡਾਂਸ ਕਿਹੋ ਜਿਹੇ ਆ। ਸੋ ਭੰਗੜੇ ਨੇ ਗੋਰੇ ਗੋਰੀਆਂ ਅੱਜ ਨਚਾਏ ਆ, ਸਾਨੂੰ ਬਹੁਤ ਵਧੀਆ ਲੱਗਿਆ। ਤੁਸੀਂ ਵੀ ਇਹ ਸ਼ਾਟ ਦੇਖੋ ਜਿਹੜੇ ਵੀਡੀਓ ਦੇ ਵਿੱਚ ਹੈਗੇ ਆ, ਤੇ ਬਾਕੀ mela ਆਪਾਂ ਨਾਲ ਨਾਲ ਦੇਖਦੇ ਆ।
ਗਲਾਂ ਵਿੱਚ ਕੈਂਠੇ, ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ।
ਸੋ ਜੈ, ਤੁਹਾਡਾ ਫੇਵਰੇਟ ਸਟੈਪ ਕਿਹੜਾ ਭੰਗੜੇ ਦਾ?
ਮੇਰਾ ਫੇਵਰਿਟ ਸਟੈਪ ਚੱਕਰੀ ਹੋ।
ਚੱਕਰੀ ਹੈ?
ਹਾਂਜੀ।
ਚੱਕਰੀ ਫਿਰ ਕਰਕੇ ਦਿਖਾ ਦੇ ਰਾਹ, ਮੈਨੂੰ ਫੜਾ ਦੇ।
ਦਿਖਾਣਾ।
ਲਓ ਵੀ ਮੁੰਡੇ 'ਚ ਇੰਨੀ ਹਿੰਮਤ ਆ, ਦੇਖੋ ਜਿੱਥੇ ਮਰਜ਼ੀ ਕਰਾ ਲਓ, ਸਟੇਜ ਤੇ ਕਰਾ ਲਓ, ਸੜਕ ਤੇ ਕਰਾ ਲਓ, ਇਹ ਹਰ ਤਿਆਰ ਬਰ ਤਿਆਰ ਹੈ। ਅੱਛਾ ਇਹ ਦੱਸ, ਹੁਣ ਭੁੱਖ ਲੱਗੀ ਹੈ? ਬਹੁਤ ਚਿਰ ਤੋਂ ਨੱਚੀ ਹੈ ਨਾ ਤੂੰ।
ਹਾਂਜੀ।
ਲੱਗੀ ਹੈ? ਖਾਣਾ ਪੀਜ਼ਾ ਪੂਜ਼ਾ ਫਿਰ ਹੁਣ ਕੀ?
ਭੁੱਖ ਲੱਗੀ ਹੈ, ਪੀਜ਼ਾ ਖਾ ਲੈਣਾ।
ਠੀਕ ਹੈ ਜੀ, ਫਿਰ ਮੁੰਡੇ ਨੂੰ ਆਪਾਂ ਦਿੰਦੇ ਹਾਂ ਛੁੱਟੀ ਤੇ ਮੇਲੇ ਦੇ ਵਿੱਚ ਚੱਲਦੇ ਹਾਂ ਆਪਾਂ ਕੁਝ ਹੋਰ ਚੀਜ਼ਾਂ ਦੇਖਣ। ਚੰਗਾ ਮਿੱਤਰਾ, ਚੱਲ ਖਾਈਏ ਪੀਜ਼ਾ ਫਿਰ ਆਪਾਂ।
ਹਾਂਜੀ, ਚਲੋ।
ਹਾਂਜੀ, ਪਰਫਾਰਮੈਂਸ ਤੋਂ ਬਾਅਦ ਚ ਹੁਣ ਇੱਥੇ ਵਿਹਲੇ ਹੋ ਕੇ ਰਿਲੈਕਸ ਕਰ ਰਹੇ ਹਾਂ ਅਸੀਂ ਸਾਰੇ ਜਾਣੇ। ਇਹ ਹੈਗੇ ਆ ਨਵਨੀਤ ਕੌਰ ਜੀ, ਤੇ ਇਹ ਹੈਗੇ ਆ ਨਵਜੋਤ ਕੌਰ, ਤੇ ਇਹ ਇੱਥੋਂ ਹੀ ਸਟਾਈਨਬੈਕ 'ਚ ਹੀ ਰਹਿੰਦੇ ਆ ਇਹ।
ਹਾਂਜੀ।
ਤੇ ਆਪਾਂ ਇਹਨਾਂ ਨਾਲ ਹੁਣ ਗੱਲਾਂ ਬਾਤਾਂ ਕਰਦੇ ਆ ਵੀ ਕਿਵੇਂ ਇੱਥੋਂ ਦਾ ਮਾਹੌਲ ਆ। ਇੱਥੇ ਵਧੀਆ ਛਾਂ ਹੈ ਹਨਾ, ਵਧੀਆ ਸੋਹਣਾ ਮਾਹੌਲ ਆ।
ਯਾ
ਤੇ ਇਹ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਕਿਵੇਂ ਲੱਗਦਾ ਤੁਹਾਨੂੰ ਇੱਥੇ?
ਸਾਨੂੰ ਵਧੀਆ ਲੱਗਦਾ ਸ਼ਹਿਰ, ਇਹ ਛੋਟਾ ਜਿਹਾ ਸ਼ਹਿਰ ਹੈ। ਜਦੋਂ ਅਸੀਂ ਆਏ ਸੀ ਸਾਨੂੰ ਸੋਹਣਾ ਲੱਗਿਆ ਤੇ ਬਾਕੀ ਹਰ ਸਾਲ ਹੀ ਇਹ ਸਮਰ ਇਨ ਦਾ ਸਿਟੀ ਹੁੰਦਾ, ਇੱਥੇ ਮੇਲੇ ਵਾਂਗੂ ਹੀ ਹੁੰਦਾ। ਤੇ ਪਿੱਛੋਂ ਅਸੀਂ ਫਰੀਦਕੋਟ ਤੋਂ ਆ ਤੇ ਇਹ ਸ਼ਹਿਰ ਸਾਨੂੰ ਐਂ ਲੱਗਦਾ ਹੁੰਦਾ ਜਿਵੇਂ ਫਰੀਦਕੋਟ ਵਰਗਾ ਹੀ ਲੱਗਦਾ ਹੈ।
ਹਾਂ, ਜਿਵੇਂ ਛੋਟਾ ਸ਼ਹਿਰ ਕਰਕੇ ਹਨਾ,
ਇਹ ਛੋਟਾ ਜਿਹਾ ਸ਼ਹਿਰ ਹੈ, ਇੱਥੇ ਵੀ ਕਲੌਕ ਟਾਵਰ ਹੈਗਾ ਜਿਵੇਂ ਫਰੀਦਕੋਟ 'ਚ ਹੈਗਾ ਘੰਟਾ ਘਰ। ਉੱਥੇ ਅਸੀਂ ਇਹ ਦੇਖਿਆ ਤਾਂ ਸਾਨੂੰ ਫਰੀਦਕੋਟ ਵਾਂਗੂ ਹੀ ਲੱਗਿਆ।
ਤਾਂ ਹੀ ਤੁਸੀਂ ਇੱਥੋਂ ਹਿੱਲੇ ਨਹੀਂ ਫਿਰ ਹਨਾ, ਨਹੀਂ ਤਾਂ ਕਈ ਲੋਕੀ ਹੁੰਦੇ ਮੂਵ ਕਰ ਜਾਂਦੇ ਆ ਫਿਰ ਹਨਾ।
ਨਹੀਂ, ਹਾਂਜੀ, ਨਹੀਂ ਅਸੀਂ ਹਿੱਲੇ ਨਹੀਂ, ਸਾਨੂੰ ਇਹੀ ਸੋਹਣਾ ਲੱਗਿਆ।
ਤੁਸੀਂ ਲਾਇਲ ਹੋ ਇਸ ਸ਼ਹਿਰ ਨੂੰ।
ਹਾਂਜੀ, ਕਹਿ ਸਕਦੇ ਹੋ।
ਤੇ ਤੁਸੀਂ ਇੱਥੇ ਹੁਣ ਫੂਡ ਦੇ ਸਾਰੇ ਅਰੇਂਜਮੈਂਟਸ ਕੀਤੇ ਆ ਹਨਾ, ਤੁਸੀਂ ਕੀਤੇ ਆ?
ਹਾਂਜੀ, ਉਹ ਬੱਚਿਆਂ ਨੇ ਪਰਫਾਰਮ ਕੀਤਾ ਸੀ, ਸੋ ਐਜ਼ ਅ ਰਿਵਾਰਡ ਜਾਂ ਕਹਿ ਲਓ ਭੁੱਖ ਵੀ ਲੱਗ ਆਉਂਦੀ ਆ, ਸੋ ਬੱਚਿਆਂ ਵਾਸਤੇ ਪੀਜ਼ਾ ਆਰਡਰ ਕੀਤਾ ਸੀਗਾ ਮੈਂ ਇੱਥੇ, ਉਹ ਖਾ ਲਿਆ।
ਹਾਂ ਹਾਂਜੀ
ਹੁਣ ਸਾਰੇ ਖੁਸ਼-ਖੁਸ਼ ਗਏ ਆ ਬੱਚੇ ਵੀ।
ਹਾਂ, ਚਲੋ ਵਧੀਆ, ਤਾਂ ਹੀ ਫਿਰ ਹੁਣ ਅਗਲੇ ਹਫਤੇ ਵੀ ਆ ਕਿਸੇ ਹੋਰ ਸ਼ਹਿਰ 'ਚ ਨਾ ਉਹ।
ਹਾਂਜੀ, ਅਗਲੇ ਹਫਤੇ ਆਪਾਂ ਨੇ ਸੈਲਕਿਰਕ ਹੈਗਾ ਇੱਕ, ਉੱਥੇ ਕਰਨਾ ਹੈਗਾ।
ਇਹ ਵਧੀਆ ਵੈਸੇ ਮੇਲੇ ਇੱਥੇ ਗਰਮੀਆਂ 'ਚ ਹਨਾ, ਜਿਵੇਂ ਆਪਣੇ ਵਿਸਾਖੀ ਦਾ ਮੇਲਾ ਹੁੰਦਾ, ਕਿ ਅੱਗੇ ਬਾਈ ਜੀ ਦੱਸਦੇ ਸੀਗੇ ਵੀ ਜਿਵੇਂ ਕਹਿੰਦੇ ਫਾਰਮਰਸ ਹੁਣ ਵਿਹਲੇ ਹੋ ਗਏ, ਆਪਣੇ ਵੀ ਜਿਵੇਂ ਤੂੜੀ ਤੰਦ ਸਾਂਭ ਕੇ ਕਹਿੰਦੇ ਹੁੰਦੇ ਵਿਹਲੇ ਹੋ ਕੇ ਫਿਰ ਵਿਸਾਖੀ ਦਾ ਮੇਲਾ ਹੁੰਦਾ, ਇਹ ਉਹੀ ਹਿਸਾਬ ਕਿਤਾਬ ਹੈ ਨਾ।
ਹਾਂਜੀ, ਨਾਲੇ ਇਹੀ ਟਾਈਮ ਹੁੰਦਾ ਇਹਨਾਂ ਕੋਲ, ਗਰਮੀਆਂ ਥੋੜੀ ਦੇਰ ਹੀ ਹੁੰਦੀਆਂ ਨੇ ਤੇ ਸਨੋ ਦੇ ਦਿਨਾਂ 'ਚ ਤਾਂ ਮੁਸ਼ਕਲ ਹੋ ਜਾਂਦਾ ਹੈ, ਤੇ ਫਿਰ ਇਹ ਪੂਰਾ ਸੈਲੀਬ੍ਰੇਟ ਕਰਦੇ ਆ ਸਮਰ ਨੂੰ ਕਿਸੇ ਵੀ ਤਰੀਕੇ ਨਾਲ ਬਾਹਰ ਨਿਕਲ ਕੇ ਬਹੁਤ ਵਧੀਆ ਕਰਦੇ ਆ।
ਮੇਲੇ ਦਾ ਆਨੰਦ ਲੈ ਰਹੇ ਹਾਂ ਜੀ, ਪੂਰਾ ਪੂਰਾ ਰਸ਼ ਹੋ ਚੁੱਕਿਆ। ਹੁਣ ਸ਼ਾਮ ਦੇ 4-5 ਵੱਜ ਗਏ, ਅਜੇ ਵੀ ਪੂਰਾ ਰਸ਼ ਹੈ।
ਹਾਂ, ਇੱਥੇ ਚਹਿਲ ਪਹਿਲ ਮੈਨੂੰ ਲੱਗਦਾ ਇਹ ਦੱਸਦੇ ਸੀਗੇ ਵੀ 4 ਦਿਨ ਚੱਲਦਾ ਇਹ ਮੇਲਾ, 3-4 ਦਿਨ ਇਹਨਾਂ ਦਾ ਸਾਰੇ ਸਾਰੇ ਦਿਨ ਇੱਥੇ ਹੀ ਕੱਟਦੇ ਆ ਇਹ।
ਤੇ ਦੂਜੀ ਗੱਲ ਜਿਹੜੀ ਗੋਰਿਆਂ ਦੀ ਇਹ ਹੈਗੀ ਕਿ ਹੁਣ ਇਹਨਾਂ ਦੇ ਘਰੇ 4 ਦਿਨ ਰੋਟੀ ਨਹੀਂ ਪੱਕਣੀ। ਇੱਥੇ ਪੂਰੀਆਂ ਖਾਣ ਪੀਣ ਦੀਆਂ ਸਟਾਲਾਂ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਪੂਰਾ ਖਾਣ ਪੀਣ ਚੱਲਦਾ ਹੈ।
ਹਾਂ, ਇੱਥੋਂ ਹੀ ਖਾ ਪੀ ਕੇ ਜਾਂਦੇ ਆ। ਹਾਂ,
ਹਾਂ, ਇਹ ਬਾਕੀ ਇੱਥੇ ਸਟੇਜਾਂ ਲੱਗੀਆਂ, ਜਿਵੇਂ ਹੁਣ ਸ਼ਾਮ ਨੂੰ ਆਪਾਂ ਕਹਿੰਦੇ ਅਖਾੜਾ ਲੱਗੂਗਾ ਤਾਂ ਉਹ ਪੂਰਾ ਜਿਵੇਂ ਮਸਤ ਹੋ ਜਾਂਦੇ ਆ ਨਾ।
ਮੰਤਰ ਮੁਗਧ ਹੋ ਜਾਂਦੇ ਆ।
ਦੂਜੀ ਗੱਲ ਮੈਂ ਇਹ ਦੇਖੀ ਹੈ ਕਿ ਜਿਵੇਂ ਆਪਣੇ ਵੀ ਚਲੋ ਮੇਲੇ ਹੁੰਦੇ ਆ, ਆਪਣੇ ਵੀ ਖੈਰ ਲੋਕ ਬਹੁਤ ਇੰਜੋਏ ਕਰਦੇ ਆ।
ਹਾਂ
ਇੱਥੇ ਮੇਲੇ ਨੂੰ ਚਲਾਉਣ ਲਈ ਨਾ ਵਲੰਟੀਅਰ ਹੁੰਦੇ ਆ, ਤਾਂ ਲੋਕ ਡਿਊਟੀਆਂ ਲਾ ਲੈਂਦੇ ਆ ਆਪਦੀਆਂ ਆਪਦੀਆਂ ਨਾ, ਸਾਫ਼ ਸਫਾਈ ਦੀ ਡਿਊਟੀ ਹੋ ਗਈ, ਲੋਕਾਂ ਨੂੰ ਦੱਸਣਾ ਕਿੱਧਰ ਕਿੱਧਰ ਜਾਣਾ, ਉਹ ਵੀ ਇੱਥੇ ਮੈਂ ਦੇਖਿਆ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ।
ਹਾਂ ਹਾਂ, ਗਾਰਬੇਜ ਨਾਲ ਦੀ ਨਾਲ ਜਿਹੜੇ ਲਿਫਾਫੇ ਭਰੇ ਵੇ ਆ ਚੱਕ ਚੱਕ ਕੇ ਉਹ ਲਈ ਜਾਂਦੇ ਆ ਕਿਤੇ ਨਾ ਕਿਤੇ।
ਤੇ ਦੂਜਾ ਲਾਈਨਾਂ ਦੇ ਵਿੱਚ ਕੋਈ ਧੱਕਾ ਮੁੱਕੀ ਨਹੀਂ ਆ, ਜਿੰਨੇ ਝੂਲਿਆਂ ਦੀਆਂ ਇੱਥੇ ਹੈਗੀਆਂ ਨੇ ਰਾਈਡਾਂ ਕਹਿ ਲਓ, ਉਹ ਸਾਰੀਆਂ ਚ ਲੰਬੇ ਲੰਬੀ ਲਾਈਨਾਂ, ਲੋਕੀ ਆਪਦੀ ਵੇਟ ਕਰ ਰਹੇ ਆ, ਕਿਸੇ ਨੂੰ ਕੋਈ ਕਾਹਲ ਨਹੀਂ। ਇਹ ਚੀਜ਼ਾਂ ਇਹਨਾਂ ਦੀਆਂ ਆਪਣੇ ਨਾਲ ਥੋੜਾ ਜਿਹਾ ਐਂ ਲੱਗਦਾ ਵੀ ਇਹ ਆਪਾਂ ਨੇ ਵੀ ਹੌਲੀ ਹੌਲੀ ਹੋਣਾ ਚਾਹੀਦਾ ਨਾ।
ਹਾਂ, ਤੇ ਸੇਫਟੀ ਵੀ ਬਹੁਤ ਹੈ ਝੂਲਿਆਂ 'ਚ। ਝੂਲੇ ਤਾਂ ਭਾਵੇਂ ਹੈਗੇ ਆ ਬਹੁਤ ਐਡਵੈਂਚਰਸ, ਪਰ ਸੇਫਟੀ ਬਹੁਤ ਹੈ।
ਵਧੀਆ ਲੱਗਾ ਜੀ ਸਾਨੂੰ ਇਹ pendu mela। ਅਸੀਂ ਤੁਹਾਨੂੰ ਵੀ ਥੋੜ੍ਹੇ ਥੋੜ੍ਹੇ ਦਰਸ਼ਨ ਕਰਾ ਰਹੇ ਹਾਂ ਅੱਜ। ਤੇ ਦੇਖੋ, ਮੇਨ ਗੱਲ ਉਹੀ ਹੈ, ਰੌਣਕ ਹੈ ਨਾ, ਬੰਦਾ ਰੌਣਕ ਭਾਲਦਾ ਹੈ। ਇੱਥੇ ਹੁਣ ਗਰਮੀ ਦਾ ਮੌਸਮ ਹੈ, ਸਾਰੇ ਲੋਕ ਬਾਹਰ ਨੇ, ਬਰਫ਼ ਦੇ ਵਿੱਚ ਤਾਂ ਸਾਰੇ ਅੰਦਰ ਹੀ ਹੁੰਦੇ ਨੇ। ਸੋ ਇਹ ਹੁਣ ਜਮਾਂ ਇਹ ਕਹਿ ਲਓ ਕਿ ਅੱਜ ਪੂਰਾ ਆਨੰਦ ਕਰ ਰਹੇ ਨੇ ਸਾਰੇ ਲੋਕ ਤੇ ਅਸੀਂ ਵੀ ਸੋਚਿਆ ਕਿ ਇਹਦਾ ਪਾਰਟ ਬਣੀਏ।
ਆਪਣੇ ਵੀ ਸੰਗਤ ਮੱਥੇ ਲੱਗੀ ਹੈ, ਇੱਥੇ ਰੌਣਕਾਂ ਹੈਗੀਆਂ ਪੂਰੀਆਂ।
ਬਿਲਕੁਲ ਜੀ, ਅੱਜ ਮੈਨੂੰ ਕੁਝ ਪੱਗਾਂ ਵਾਲੇ ਬਜ਼ੁਰਗ ਵੀ ਦਿਖੇ ਹੈ, ਕਿਉਂਕਿ ਆਪਣੇ ਪਰਿਵਾਰ ਇਸ ਕਸਬੇ 'ਚ ਹੈਗਾ, ਸਾਨੂੰ ਪਤਾ ਲੱਗਿਆ, ਬੜੀ ਖੁਸ਼ੀ ਹੋਈ। ਦੂਰੋਂ ਹੱਥ ਚੱਕਦੇ ਨੇ, ਫਤਿਹ ਦਾ ਜਵਾਬ ਦਿੰਦੇ ਆ ਫਤਿਹ ਨਾਲ। ਸੋ ਆਨੰਦ ਹੈ ਜੀ ਤੇ ਅਸੀਂ ਤੁਹਾਨੂੰ ਹੋਰ ਵੀ ਮੇਲੇ ਦੀਆਂ ਝਲਕੀਆਂ ਦਿਖਾਉਣੇ ਆ।
ਹਾਂ।
ਹਾਂਜੀ ਸੰਧੂ ਸਾਹਿਬ, ਆਪ ਵੀ ਦੱਸਿਓ, ਤੁਹਾਡੇ ਸ਼ਹਿਰ ਦਾ ਇੱਥੇ ਘੰਟਾ ਘਰ ਵੀ ਹੈ ਜੀ, ਕੀ ਕੁਛ ਹੈ ਇਹ ਦੱਸਿਓ ਮਾੜਾ ਜਿਹਾ।
ਬਿਲਕੁਲ ਬਾਈ ਜੀ, ਇਹ ਸ਼ਹਿਰ ਐਕਚੁਅਲੀ ਮੈਨੋਨਾਈਟਸ ਨੇ ਵਸਾਇਆ ਅੱਜ ਤੋਂ ਕੋਈ 150 ਸਾਲ ਪਹਿਲਾਂ ਦੇ ਨੀਅਰ ਅਬਾਊਟ। ਤਾਂ ਉਦੋਂ ਦਾ ਇਹ ਹੈਗਾ। ਇੱਕ ਆ ਦੇਖੋ, ਉਹਨਾਂ ਦੀ ਪੂਰੀ ਫੈਮਿਲੀ ਨੂੰ ਸ਼ੋਅ ਕਰਦੇ, ਬੁੱਤ ਉਹਨਾਂ ਦੇ ਬਣੇ ਹੋਏ ਆ। ਮਤਲਬ ਇਹਨਾਂ ਨੇ ਆਪਦੀ ਫੈਮਿਲੀ ਰਿਪਰੈਜ਼ੈਂਟ ਕੀਤੀ ਆ। ਇਹਨਾਂ ਦਾ ਟੋਟਲੀ ਇਹ ਸ਼ਹਿਰ ਦੇ ਉੱਤੇ ਜ਼ਿਆਦਾ ਇਹਨਾਂ ਦਾ ਕਲਚਰ ਸੀਗਾ ਕਿਸੇ ਸਮੇਂ, ਪਰ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਇੱਥੇ ਆਈ ਜਾਂਦੇ ਆ, ਨਵੀਆਂ ਕਮਿਊਨਿਟੀਜ਼ ਆ ਰਹੀਆਂ, ਤਾਂ ਸਾਰਾ ਕੁਝ ਮਿਕਸ ਹੋ ਰਿਹਾ, ਸਾਰਾ ਕੁਝ ਆਪਣੇ ਆਪਣੀ ਕਮਿਊਨਿਟੀ ਆ, ਸਾਰੀਆਂ ਕਮਿਊਨਿਟੀਆਂ ਦੇ ਹਿਸਾਬ ਨਾਲ ਹੋ ਰਿਹਾ। ਤਾਂ ਇਹ ਇੱਥੇ ਇਸ ਜਗ੍ਹਾ ਦੇ ਉੱਤੇ ਬੜੀ ਵਧੀਆ ਚੀਜ਼ ਇਹ ਹੈ ਜੀ, ਸ਼ਾਮ ਨੂੰ ਨਾ ਇਹਨਾਂ ਦਿਨਾਂ ਦੇ ਮੇਲੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗਾਣੇ ਵੀ ਚੱਲਦੇ ਸ਼ਾਮ ਨੂੰ।
ਇੱਥੇ?
ਹਾਂਜੀ ਬਿਲਕੁਲ, ਮਤਲਬ ਆਪਣੀ ਕਮਿਊਨਿਟੀ ਵਾਲੇ ਗਾਣੇ ਲਾ ਕੇ ਪੂਰਾ ਇੰਜੋਏ ਕਰਦੇ ਇੱਥੇ।
ਸੋ ਬਾਈ ਜੀ, ਫਿਰ ਤੁਹਾਨੂੰ ਐਂ ਲੱਗਦਾ ਵੀ ਹੁਣ ਤੁਸੀਂ ਤਰਨਤਾਰਨ ਤੋਂ ਬਾਈ ਹੈ ਨਾ, ਵੀ ਜਮਾ ਕਦੇ ਕਦੇ punjab ਵਾਲਾ ਮਾਹੌਲ ਜਿਹਾ ਬਣ ਜਾਂਦਾ ਕਦੇ ਕਦੇ ਜੀ?
ਹਾਂਜੀ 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 ਹਾਂਜੀ, ਉਹੀ ਜਿਵੇਂ ਤੁਸੀਂ ਕਿਹਾ ਹੀ, ਆਲਰੇਡੀ ਕਿਹਾ ਹੀ ਆ ਤੇ ਕਈ ਵਾਰ ਆਪਾਂ ਰਿਜ਼ੈਂਬਲ ਕਰਦੇ ਹਾਂ ਨਾ ਆਪਣੇ ਪਿਛੋਕੜ ਨਾਲ। ਜਿਵੇਂ ਹੁਣ ਆਪਾਂ ਕਲੌਕ ਟਾਵਰ ਆ ਸਟੈਨਬੈਕ ਦਾ, ਜਿਵੇਂ ਆਪਾਂ ਕਹਿੰਦੇ ਘੰਟਾ ਘਰ ਹਨਾ, ਇਹਨੂੰ ਵੇਖ ਕੇ ਆਪਾਂ ਨੂੰ ਉਹ ਚੇਤੇ ਆ ਜਾਂਦੀ ਹੈ ਹਨਾ। ਜਿਵੇਂ ਉਹ ਇੱਥੋਂ ਦੇ ਉਹ ਸਾਹਮਣੇ ਦੇਖ ਰਿਹਾ ਲੋਕਲ MLA ਆ ਹੈ, ਉਹਨਾਂ ਦਾ ਆਫਿਸ ਆ, ਠੀਕ ਹੈ।
ਅੱਛਾ, ਇਹ ਐਮਐਲਏ ਆਫਿਸ ਫਿਰ ਇੱਥੇ ਬੰਦਾ ਮਤਲਬ ਕੋਈ ਵੀ ਜਾ ਕੇ ਗੱਲਬਾਤ ਕਰ ਸਕਦਾ ਇਹਨਾਂ ਨਾਲ?
ਬਾਕੀ ਹਾਂਜੀ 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 ਹਾਂਜੀ, ਕਿਸੇ ਨੂੰ ਕੋਈ ਈਮੇਲ ਪਾਉਣੀ ਜਾਂ ਕੁਛ ਵੀ, ਮਤਲਬ ਕੰਮ ਜਿਹੜਾ ਕੋਈ ਅਫੀਸ਼ੀਅਲ ਵਰਕ ਜਿਹੜਾ ਕੋਈ ਸਪੋਰਟ ਜਾਂ ਕੋਈ ਗਾਈਡੈਂਸ ਲੈਣੀ ਹੈ, ਉਹ ਤਾਂ ਆਪਾਂ ਜਾ ਕੇ ਲੈ ਸਕਦੇ ਹਾਂ, ਹੈਲਪ ਕਰਦੇ ਆ।
ਇਹ ਤਾਂ ਵਧੀਆ ਗੱਲ ਹੈ ਸੰਧੂ ਸਾਹਿਬ, ਹੈ ਨਾ?
ਹਾਂਜੀ।
ਬਿਲਕੁਲ ਜੀ, ਇੱਥੇ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ, ਜਿਵੇਂ ਪਿੱਛੇ ਸਬਵੇ ਦੇਖ ਰਹੇ ਹੋ ਤੁਸੀਂ, ਉਹ ਵੀ ਆਪਣੇ ਇੰਡੀਅਨਸ ਦਾ ਹੈਗਾ। ਇਸ ਰੋਡ ਉੱਤੇ ਸਾਡੇ ਪੰਜਾਬੀਆਂ ਦੇ ਵੀ ਬਿਜ਼ਨੈਸਸ ਹੈਗੇ ਆ। ਸੋ ਸਾਡੀ ਕਮਿਊਨਿਟੀ ਇੱਥੇ ਬਹੁਤ ਸੋਹਣੇ ਢੰਗ ਨਾਲ, ਬੜੇ ਵਧੀਆ ਢੰਗ ਨਾਲ ਡਿਵੈਲਪ ਹੋ ਰਹੀ ਹੈ। ਮਤਲਬ
ਸੋ ਤੁਸੀਂ ਇਹ ਕਹਿ ਰਹੇ ਹੋ ਕਿ ਵਿਨੀਪੈਗ ਤੇ ਚਲ ਵੱਡਾ ਸ਼ਹਿਰ, ਉੱਥੇ ਤਾਂ ਲੋਕ ਆਪਣੇ ਹੈਗੇ ਆ, ਅੱਜ ਕੱਲ੍ਹ ਵਿਨੀਪੈਗ ਦੇ ਆਸੇ-ਪਾਸੇ ਵੀ ਲੋਕ ਆਪਣੇ ਕਾਫੀ ਹੋਣਗੇ।
ਬਿਲਕੁਲ ਜੀ, ਆਪਣੇ ਬਿਜ਼ਨੈਸਸ ਐਂਡ ਬੜੇ ਸਕਸੈਸਫੁਲ ਬਿਜ਼ਨਸਮੈਨ ਹੈ ਇੱਥੋਂ ਦੇ ਆਪਣੇ ਬੰਦੇ। ਜਿਹੜੇ ਜਿਹੜੇ ਮੈਂ ਦੋ ਤਿੰਨ ਬਿਜ਼ਨੈਸਸ ਦੱਸ ਰਿਹਾ, ਉਹ ਐ ਨਹੀਂ ਹੈਗਾ ਕਿ ਵੀ ਉਹ ਕੋਈ ਐਵੇਂ ਹੀ ਹੈ ਬਿਜ਼ਨਸ, ਪੂਰੇ ਵਧੀਆ ਬਿਜ਼ਨਸ ਚੱਲ ਰਹੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ।